ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਖੜੀ ਬਾਰੇ ਭਾਈ ਪਿੰਦਰਪਾਲ ਸਿੰਘ ਜੀ ਦੇ ਵਿਚਾਰ ਜਰੂਰ ਸੁਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਕਿਸੇ ਨੇ ਰਿਵਾਲਵਰ ਲੈ ਦਿੱਤਾ। ਸ਼ਸਤਰ ਵੀ ਤਾਂ ਦਿਲ ਤੋਂ ਬਿਨਾਂ ਨਹੀਂ ਰੱਖਿਆ ਜਾਂਦਾ, ਚਲਾਇਆ ਵੀ ਨਹੀਂ ਜਾਂਦਾ। ਉਹ ਕਿਸੇ ਨੂੰ ਕਿਤੇ ਛਕਣ ਗਿਆ ਕੋਈ ਸੱਜਣ, ਉਹਨੂੰ ਦਿੱਤਾ ਜੀ, ਤੈਨੂੰ ਦਿੱਤਾ ਪਿਸਤੌਲ, ਰਿਵਾਲਵਰ ਦਿੱਤਾ। ਕਹਾਣੀ ਜੀ ਇਹਨੂੰ ਉਂਝ ਵੈਸੇ ਕਈ ਕਹਾਣੀਆਂ ਜਿਹੜੀਆਂ ਨੇ, ਵਣਜਾਰਾ ਬੇਦੀ ਸ਼ਾਇਦ ਪੜ੍ਹਿਆ ਹੋਵੇ ਤੁਸੀਂ। ਇਹ 7 ਵਾਲੀਅਮ ਨੇ। ਇਹ ਪੰਜਾਬ ਦਾ ਜਿਤਨਾ ਪਿਛੋਕੜ ਸੀ, ਚਾਹੇ ਮਿੱਥ ਹੈ ਚਾਹੇ ਪੇਂਡੂ ਹੈ, ਉਸ ਬੰਦੇ ਨੇ ਇੰਨੀ ਮਿਹਨਤ ਕਰਕੇ ਸਾਰਾ ਇਕੱਠਾ ਕਰ ਦਿੱਤਾ। ਲੋਕਾਂ ਦੀਆਂ ਮਨੌਤਾਂ ਕਿਸੇ, ਪਰ ਉਹਨੂੰ ਉਹਨਾਂ ਕੋਸ਼ਾਂ ਨੂੰ ਸ਼ਬਦਾਂ ਦੇ ਪ੍ਰਮਾਣ ਦੇ ਕੇ ਨਹੀਂ ਪੜ੍ਹਨ ਲੱਗ ਪੈਣਾ। ਹੁਣ ਮੈਂ ਇੱਕ ਵਾਰੀ ਕਿਹਾ, ਰੱਖੜੀ ਵਾਲਾ ਦਿਨ ਹੁੰਦਾ ਜੀ, ਹਾਂਜੀ, ਉਹ ਇੱਕ ਉਹਨਾਂ ਦੀ ਰਸਮ ਜੀ, ਸਾਡੇ ਬੰਦਿਆਂ ਦਾ ਇੰਨਾ ਜ਼ੋਰ ਲੱਗਾ। ਮੈਂ ਕਹਿੰਦਾ ਕਿ ਰੱਖੜੀ ਨਹੀਂ ਬੰਨ੍ਹਣੀ ਚਾਹੀਦੀ, ਲਿਖਿਆ ਵੀ ਨਾ ਤੁਸੀਂ ਮਹਾਰਾਜ ਤਾਬਿਆ ਬੰਨੋ ਨਾ ਬੰਨੋ। ਹੁਣ ਬਾਬੇ ਨਾਨਕ ਨੂੰ ਰੱਖੜੀ ਠੋਕ ਦਿੱਤੀ ਕੈਲੰਡਰ ਦੇ ਵਿੱਚ, ਬੇਬੇ ਨਾਨਕੀ ਬੰਨ੍ਹਦੀ ਪਈ ਤੇ ਕਮਾਲ ਦੀ ਗੱਲ, ਜਿਹੜੀ ਉੱਤੇ ਫੋਟੋ ਦਿਖਾਈ ਏ 1518 ਨੂੰ ਤੇ ਬੇਬੇ ਨਾਨਕੀ ਚਲਾਣਾ ਕਰ ਗਈ ਤੇ ਫੋਟੋ 80 ਸਾਲ ਦੀ ਬਾਬਾ ਜੀ ਨੂੰ, 80 ਸਾਲ ਦੀ ਉਮਰ ਵੀ ਉਹਨਾਂ ਨੂੰ। ਉਹ ਮੈਂ ਕਈ ਵਾਰੀ ਸੋਚਣਾ ਬਸ ਐਵੇਂ ਚੱਲੀ ਜਾਂਦਾ। ਤੇ ਮੰਨ ਲਓ ਜੇ ਕੋਈ ਅਨਮਤ ਵਾਲਾ ਪੜ੍ਹਦਾ, ਕਈ ਵਾਰੀ ਜਿੱਥੇ ਤੁਸੀਂ ਰਹਿੰਦੇ ਹੋ ਉਹਦੇ ਨਾਲ ਕੋਈ ਇਹ ਨਸ਼ਟ ਨਹੀਂ ਹੋ ਜਾਂਦਾ ਵੀ ਅਸੀਂ ਪਤਿਤ ਹੋ ਗਏ ਹਾਂ। ਉਹ ਜੀ ਜਿਉਂ ਸ਼ੁਰੂ ਕਰਦੇ, ਰਾਖਾ ਏਕ ਹਮਾਰਾ ਸੁਆਮੀ, ਅਸੀਂ ਰੱਖੜੀ ਸਾਡਾ ਰਾਖਾ ਰੱਬ। ਅਗਲੇ ਜਿਨ੍ਹਾਂ ਦੀ ਰੱਖੜੀ ਉਹ ਕਦੀ ਵੇਦ ਪ੍ਰਮਾਣ ਦਿੰਦੀ ਨਹੀਂ। ਹੁਣ ਆ ਤੁਹਾਡੇ ਜਦੋਂ ਬੱਚੇ ਆ ਭੂਤ ਬਣਦੇ ਆ ਨਾ ਜੀ, ਹੈਲੋਵੀਨ ਕਹਿੰਦੇ ਹੋ, ਤੁਹਾਡੇ ਨਿਆਣੇ ਨਹੀਂ ਜਾਂਦੇ ਇੱਥੇ? ਕਿਉਂ ਨਹੀਂ ਕਹਿੰਦੇ ਵਿਪਰਨ ਕੀ ਰੀਤ ਹੈ? ਰੀਤ ਤਾਂ ਰੀਤ ਹੈ ਨਾ। ਇਹ ਥੋੜਾ ਰਹਿਤਨਾਮੇ ਚ ਲਿਖ ਕੇ ਅਮਰੀਕਾ ਜਾਓਗੇ ਤੇ ਉੱਥੇ ਹੈਲੋਵੀਨ ਤੁਹਾਨੂੰ ਪ੍ਰਵਾਨ ਹੈ। ਕਿਹੜੇ ਰਹਿਤਨਾਮੇ ਚ ਲਿਖੇ? ਐਵੇਂ ਨਿੱਕੀਆਂ ਨਿੱਕੀਆਂ ਗੱਲਾਂ 'ਚ ਨਾ ਉਲਝੀ ਜਾਈਏ। ਉਹ ਨਿਆਣੇ ਇੱਕ ਦਿਨ ਕਰਦੇ ਆ, ਚਲੋ ਸ਼ੁਗਲ ਮੇਲਾ ਕਰ ਗਿਆ, ਕੋਈ ਭੂਤ ਬਣਿਆ, ਕੁਛ ਕੁਛ ਬਣਿਆ, ਪਰ ਸਾਡੀ ਰੀਤ ਤੇ ਨਹੀਂ ਨਾ। ਮੈਂ ਇਸ ਕਰਕੇ ਕਹਿੰਦਾ ਇੰਨੇ ਸੰਕੀਰਨ ਨਹੀਂ ਹੋਣਾ ਚਾਹੀਦਾ, ਧਰਮ ਬੜਾ ਉੱਚਾ ਹੈ ਜੀ। ਮੈਨੂੰ ਇੱਕ ਵਾਰੀ ਕਿਹਾ ਸੀ ਕਿਸੇ, ਕਹਿੰਦਾ ਬਾਬਾ ਜੀ ਅਸੀਂ ਤਾਂ ਇੰਨਾ ਸੁਣਦੇ ਹਾਂ ਜਿਹੜਾ ਪ੍ਰਚਾਰਕ ਬੋਲਦਾ ਧਰਮ ਦੀ ਪਿੱਠ ਛੁਰਾ, ਧਰਮ ਦੀ ਪਿੱਠ ਛੁਰਾ। ਉਹ ਕਹਿੰਦਾ ਮੈਨੂੰ ਤੇ ਇਹ ਸਮਝ ਨਹੀਂ ਪੈਂਦੀ ਛੁਰਾ ਕਾਗਜ਼ ਦਾ ਕਿ ਪਿੱਠ ਪੱਥਰ ਦੀ ਹੈ। ਕਹਿੰਦਾ ਜੇ ਤਾਂ ਪੱਥਰ ਦੀ ਪਿੱਠ ਤੇ ਫਿਰ ਛੁਰਾ ਅਸਰ ਕੋਈ ਨਹੀਂ ਕਰਦਾ, ਤੇ ਜੇ ਫਿਰ ਛੁਰਾ ਹੀ ਕਾਗਜ਼ ਦਾ ਤਾਂ ਉਹਨੇ ਜਾਣਾ ਕਿੱਥੇ। ਐਵੇਂ ਵੈਨ ਨਾ ਪਾਓ, ਗੁਰਬਾਣੀ ਦੀ ਗਹਿਰਾਈ ਨੂੰ ਦੇਖੀਏ। ਮੈਂ ਤਾਂ ਕਿ ਜਿਹਨੂੰ ਦਿੱਤਾ ਪਿਸਤੌਲ ਵੀ ਔਖੇ ਵੇਲੇ ਕੰਮ ਆਏਗਾ। ਉਹ ਲੈ ਗਿਆ ਉਹਨੂੰ, ਰਾਹ ਟੱਕਰ ਗਏ ਲੁਟੇਰੇ। ਉਹਨਾਂ ਕਿਹਾ ਜੇਬ ਖਾਲੀ ਕਰ, ਜੇਬ ਖਾਲੀ ਕਰਾਤੀ, ਪੱਗ ਲਵਾ ਦਿੱਤੀ ਉਹਦੀ, ਬ੍ਰਾਹਮਣ ਸਾਹਿਬ ਕੋਈ ਲਵਾਤਾ, ਉਹ ਕੱਪੜੇ ਵੀ ਲਵਾਤੇ। ਕਹਿੰਦੇ ਕੱਪੜੇ ਬੜਾ ਸੋਹਣਾ ਝੱਗਾ ਝੱਗਾ ਪਾਇਆ, ਝੱਗਾ ਕਹਿੰਦੇ ਸਨ। ਉਹ ਇੱਕ ਚੀਜ਼ ਨਾ ਡੱਬ ਵਿੱਚ ਲਾਂਗੜ ਨਾਲ ਧੋਤੀ ਨਾਲ ਲੁਕਾਈ ਜਾਏ। ਉਹ ਕਹਿੰਦਾ ਇਹ ਕੀ ਹੈ, ਕੱਢ ਬਾਹਰ ਵੀ। ਉਹ ਪਿਸਤੌਲ ਸੀ। ਕਹਿੰਦਾ ਇਹ ਕਾਹਦੇ ਲਈ? ਕਹਿੰਦਾ ਔਖੇ ਵੇਲੇ ਕੰਮ ਆਏਗਾ। ਉਹ ਕਹਿੰਦਾ ਤੂੰ ਭਰਾਵਾ ਕੱਪੜੇ ਵੀ ਲੈ ਜਾ।